ਹਾਂਜੀ ਜੀ, ਜਲੰਧਰ ਵਾਲਿਓ, ਕੀ ਤੁਸੀਂ ਵੀ ਪਹੁੰਚੇ ਹੋ ਇੱਥੇ ਈਸਟਵੁੱਡ 'ਚ? ਤੇ ਕਮੈਂਟ ਕਰਕੇ।
तो मैं ਪਹੁੰਚੀ ਹਾਂ ਜੀ ਪੂਰੀ ਫੈਮਿਲੀ ਦੇ ਨਾਲ, ਮੇਰੇ ਨਾਲ ਹੈ।
ਵਿੱਚ ਆਪਣੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਖਾਣ ਲੱਗੀ ਆ ਤੇ ਦੇਖਦੀ ਆ।
मज़ा आ रहा है, मज़ा आ रहा है।
ਕਿਤਨਾ ਕਰ ਰਹਾ ਹੈ? ਬਹੁਤ ਸੌਫਟ, ਬਹੁਤ ਜ਼ਿਆਦਾ ਸਪੰਜੀ, ਤੇ ਮੇਰੀ ਵਾਰੀ ਨਹੀਂ ਆ ਰਹੀ ਹਜੇ ਤੱਕ, ਤੇ ਮੈਂ ਵੀ ਸੋਚ ਰਹੀ ਹਾਂ ਕਿ ਲੈਂਬਰਗਿਨੀ ਚਲਾਈ ਜਾਣੇ ਹੋ।
देखो इसको ध्यान से, मैं इसका क्या करूं, कहाँ
ਚਿਕਨ ਲੈਗ ਪੀਸ।
ਕਨਿਸ਼ ਨਵਾਂ ਨਵਾਂ ਬੱਚੋਂ ਦਾ।
बच्चों की माँ ਕਹਿ ਰਹੀ ਹੈ ਕਿ ਪਤਲੀ ਗਲੀ ਸੇ ਨਿਕਲ ਚਲੋ। ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਅੱਜ ਤੁਹਾਡਾ ਮੇਰੇ ਆਪਣੇ ਸ਼ਹਿਰ ਜਲੰਧਰ ਦੇ ਵਿੱਚ। ਤੇ ਅੱਜ ਮੈਂ ਪਹੁੰਚੀ ਹਾਂ ਜੀ ਈਸਟਵੁੱਡ ਵਿਲੇਜ ਦੇ ਵਿੱਚ, ਤੇ ਇੱਥੇ ਮੇਰੀ ਡਾਇਰੈਕਟ ਲੈਂਡਿੰਗ ਹੋਈ ਹੈ ਜਹਾਜ਼ ਦੇ ਖਾਣੇ ਤੋਂ ਬਾਅਦ। ਤੇ ਹੁਣ ਮੈਂ ਇੱਥੇ ਬੈਠ ਕੇ ਖਾਣਾ ਖਾਊਂਗੀ ਤੇ ਨਾਲੇ ਮੈਂ ਵੇਖਾਂਗੀ ਇਸ ਸਾਰੇ ਸੋਹਣੇ ਜਿਹੇ ਈਸਟਵੁੱਡ ਵਿਲੇਜ ਦਾ ਨਜ਼ਾਰਾ, ਤੇ ਨਾਲ ਨਾਲ ਤੁਹਾਨੂੰ ਵੀ ਦਿਖਾਣੇ ਆ। ਤੇ ਚਲੋ ਆ ਜਾਓ ਫਿਰ। ਤਾਂ ਮੈਂ ਪਹੁੰਚੀ ਹਾਂ ਜੀ ਪੂਰੀ ਫੈਮਿਲੀ ਦੇ ਨਾਲ, ਮੇਰੇ ਨਾਲ ਹੈ ਕਨਿਸ਼, ਅਵਰੀਨ ਐਂਡ ਅਵਰੀਨ ਦੀ ਮੰਮੀ। ਤੇ ਚਲੋ ਜੀ ਘੁੰਮਾਂਗੇ ਹੁਣ ਤੇ ਨਾਲ ਨਾਲ ਤੁਹਾਨੂੰ ਵੀ ਘੁਮਾਵਾਂਗੇ ਤੇ ਨਾਲ ਦੇਖਾਂਗੇ ਖੂਬਸੂਰਤ ਖੂਬਸੂਰਤ ਨਜ਼ਾਰੇ। ਸੋ ਫਰੈਂਡਸ, ਐਂਟਰੀ ਦੇ ਵਿੱਚ ਬਣਿਆ ਹੈਗਾ ਇਹ ਸੋਹਣਾ ਜਿਹਾ ਫਾਊਂਟੇਨ, ਤੁਸੀਂ ਦੇਖ ਸਕਦੇ ਹੋ, ਤੇ ਨਾਲ ਹੀ ਹੈ ਹਲਦੀਰਾਮ ਤੇ ਪੂਮਾ ਦਾ ਸਟੋਰ। ਵੇਖਦੇ ਹਾਂ ਹਲਦੀਰਾਮ ਦੇ ਅੰਦਰ ਸਾਨੂੰ ਕੀ ਖਾਣ ਨੂੰ ਮਿਲਦਾ, ਤੇ ਚਲੋ ਆਓ ਜੀ ਦੇਖਦੇ ਹਾਂ ਹੁਣ ਤੇ ਨਾਲੇ ਖਾਂਦੇ ਆ। ਸੋ ਐਂਟਰ ਕਰਾਂਗੇ ਜੀ ਹੁਣ ਹਲਦੀਰਾਮ ਵਾਲਿਆਂ ਦੇ ਅੰਦਰ ਤੇ ਖਾਵਾਂਗੇ ਜੀ ਅਸੀਂ ਸਵਾਦਿਸ਼ਟ ਸਵਾਦਿਸ਼ਟ ਖਾਣੇ। ਤੇ ਤੁਸੀਂ ਇੱਥੇ ਆ ਕੇ ਆਰਡਰ ਕਰਵਾ ਸਕਦੇ ਹੋ। ਤੇ ਅਸੀਂ ਕਰਵਾਇਆ ਹੈ ਜੀ ਇੱਕ ਪਾਵ ਬੜਾ ਤੇ ਦੋ ਆਈਸਕ੍ਰੀਮ। ਤੇ ਚਲੋ ਖਾਵਾਂਗੇ ਤੇ ਦੱਸਾਂਗੇ ਟੇਸਟ ਕਿੱਦਾਂ ਦਾ ਇਹਨਾਂ ਦਾ। ਨੇ ਬਹੁਤ ਹੀ ਵਧੀਆ ਬਣਾਇਆ ਸਾਰੇ ਬੈਠਣ ਦਾ ਵੀ ਅੰਦਰ ਰੈਸਟੋਰੈਂਟ। ਤੁਸੀਂ ਬੈਠੋ, ਖਾਓ, ਚਾਹ ਪਾਣੀ, ਰੋਟੀ, ਜੋ ਵੀ ਦਿਲ ਕਰਦਾ ਖਾਓ ਪੀਓ ਇੱਥੇ। ਤੇ ਬਹੁਤ ਗਰਮੀ ਕੀਤੀ ਇਹਨਾਂ ਨੇ ਅੰਦਰ। ਅਵਰੀਨ, कैसा मज़ा आ रहा है? मजा मजा आ रहा है? मज़ा आ रहा है? कितना का आ रहा है? बहुत ज़्यादा। आपका madam?
I also enjoy my dhokla.
Yeah, and you, are you satisfied now? Yes? Okay. So friend, this is my sandwich dhokla. So let's try it. ਬਹੁਤ ਸੌਫਟ, ਬਹੁਤ ਜ਼ਿਆਦਾ ਸਪੰਜੀ, ਮਿੰਟ ਚਟਨੀ ਦੇ ਨਾਲ ਐਕਸਟਰਾ ਫਲੇਵਰ, ਬਹੁਤ ਮਜ਼ੇਦਾਰ। ਤੇ ਹੁਣ ਮੈਂ ਟਰਾਈ ਕਰਾਂਗੀ ਵੜਾ ਪਾਓ। ਇਹ ਮੈਂ ਇੰਡੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਖਾਣ ਲੱਗੀ ਹਾਂ ਤੇ ਦੇਖਦੀ ਹਾਂ ਇਹਦਾ ਟੇਸਟ ਕਿੱਦਾਂ ਦਾ ਵਾ। ਇਹ ਵੜਾ ਪਾਓ ਤੇ ਨਾਲ ਮਿਲੀ ਹੈ ਜੀ ਇਹ ਹਰੀ ਹਰੀ ਮਿਰਚੀ, ਤੇ ਖਾ ਕੇ ਵੇਖਦੀ ਹਾਂ ਇਹਦਾ ਟੇਸਟ ਕਿੱਦਾਂ ਦਾ।
ਨਹੀਂ ਖਾਣਾ ਹੈਗਾ ਤਾਂ ਫਰੇਮ ਵਾਪਸ ਕਰ ਦੇ।
ਮੂੰਹ ਸਾਰਾ ਖਰਾਬ ਹੋ ਜਾਣਾ।
ਦਿਖਾਈ। ਇੱਕ ਬਾਈਟ ਤੇ ਦੇ।
ਹੂੰ ਹੂੰ ਬਹੁਤ ਜ਼ਿਆਦਾ ਟੇਸਟੀ ਹੈ। ਜੇ ਤੁਸੀਂ ਵੀ ਜਲੰਧਰ ਆਉਂਦੇ ਹੋ ਤੇ ਈਸਟਵੁੱਡ ਦੇ ਵਿੱਚ ਜ਼ਰੂਰ ਆਇਓ। ਤੇ ਹੁਣ ਅੱਗੇ ਅੱਗੇ ਦੇਖਦੇ ਹਾਂ ਅਸੀਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਖਾਂਦੇ ਹਾਂ। ਅੱਜ ਖਾ ਖਾ ਕੇ ਤੇ ਬਸ ਬਸ ਕਰਾ ਦੇਣੀ ਅੱਜ। ਸੋ ਵੜਾ ਪਾਓ, ਆਈਸਕ੍ਰੀਮ ਤੇ ਡੋਕਲਾ ਖਾ ਕੇ ਅਸੀਂ ਕੀਤਾ ਖੂਬ ਇੰਜੋਏ, ਤੇ ਸਾਰੇ ਲੋਕੀ ਮੇਰੇ ਵੱਲ ਵੇਖ ਰਹੇ ਤੇ ਮੈਂ ਦੇਖੀ ਜਾਣ ਦੋ। ਇਹ ਮੇਰੀ ਇੱਕ ਫੇਵਰੇਟ ਚੀਜ਼ ਮੈਨੂੰ ਮਿਲ ਗਈ, ਰਸ ਮਲਾਈ, ਜਿਹਨੂੰ ਖਾਧੇ ਬਿਨਾ ਮੈਂ ਤੇ ਕਿਤੇ ਜਾ ਨਹੀਂ ਸਕਦੀ। ਤੇ ਮੈਂ ਕਿਹਾ ਚਲੋ, ਇਹ ਸਪੈਸ਼ਲ ਰਸ ਮਲਾਈ ਸੀਗੀ, ਇਹ ਹੈਗੀ ਆ ਰਬੜੀ ਵਾਲੇ ਤੇ ਵਾਈਟ ਕਲਰ ਦੀ। ਵੈਸੇ ਨਾਰਮਲ ਵਾਈਸ ਮੈਂ ਖਾਧੀ ਹੈਗੀ ਹੈ ਕੇਸਰ ਫਲੇਵਰ ਦੀ, ਤੇ ਅੱਜ ਆਹ ਵਾਲੇ ਫਲੇਵਰ ਦੀ ਟਰਾਈ ਕਰਕੇ ਦੇਖਦੀ ਹਾਂ ਕਿੱਦਾਂ ਦਾ ਇਹਦਾ ਸਵਾਦ ਹੈ। ਜਿੱਥੇ ਰਸ ਮਲਾਈ ਮਿਲ ਜੇ ਨਾ, ਬਸ ਮੈਂ ਤੇ ਗਈ। ਹੂੰ ਰਿਫਰੈਸ਼, ਬਹੁਤ ਹੀ ਜ਼ਿਆਦਾ ਟੇਸਟ ਇਹਦਾ। ਤੇ ਰਸ ਮਲਾਈ, ਪਿਛਲੀ ਵਾਰ ਮੈਂ ਪਨੀਰ ਖਾ ਕੇ ਪਨੀਰ ਪਨੀਰ ਹੋ ਗਈ ਸੀ, ਤੇ ਇਸ ਵਾਰ ਮੈਂ ਰਸ ਮਲਾਈ ਖਾ ਕੇ ਮਲਾਈ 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 ਹੋ ਗਈ, ਮਲਾਈ ਮਲਾਈ ਹੋ ਗਈ। ਸੋ ਇਸ ਸਟੋਰ ਦੇ ਵਿੱਚ ਖਾ ਕੇ ਤੇ ਮੈਂ ਲੈ ਲਏ ਨਜ਼ਾਰੇ। ਮੈਂ ਖਾਧਾ ਵੜਾ ਪਾਓ, ਰਸ ਮਲਾਈ, ਆਈਸਕ੍ਰੀਮ ਤੇ ਪੇਟ ਹੋ ਗਿਆ ਮੇਰਾ ਫੁੱਲ। ਤੇ ਹੁਣ ਮੈਂ ਚਲੀ ਹਾਂ ਬਾਹਰ ਤੇ ਅੱਗੇ ਵੇਖਦੀ ਹਾਂ ਤੇ ਅੱਗੇ ਕੀ ਹੈ ਸਾਨੂੰ ਖਾਣ ਨੂੰ ਮਿਲਦਾ। ਹੁਣ ਵੇਖੋ ਫਰੈਂਡਸ, ਰਾਤ ਦੇ ਖੂਬਸੂਰਤ ਨਜ਼ਾਰਾ ਕਿੰਨਾ ਸੋਹਣਾ ਲੱਗ ਰਿਹਾ ਹੈ। ਇੱਧਰਲੇ ਬਾਹਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਹੈਗੇ ice cream, coffee, snacks, noodles, knockout. ਇਹ ਨਹੀਂ ਮੈਨੂੰ ਪਤਾ ਨੌਕਆਊਟ ਕੀ ਹੈ, ਮੈਂ ਇੱਥੇ ਜਾ ਕੇ ਵੇਖਦੀ ਹਾਂ। ਚਲੋ ਜੀ, ਹੁਣ ਮੈਂ ਜਾਵਾਂਗੀ ਇੱਧਰ। ਪਹਿਲਾਂ ਮੈਂ ਉਹ ਜਿਹੜਾ ਦਿਲ ਦੇ ਵਿੱਚ ਮੈਂ ਵੀ ਕੋਈ ਆਪਣੀ ਵੀਡੀਓ ਬਣਾ ਲਾਂ ਤੇ ਮੈਂ ਵੀ ਦੇਖ ਲਾਂ, ਕੋਈ ਫੋਟੋ ਸ਼ੋਟੋ ਖਿਚਾ ਲੈਣੀ ਆਪਣੇ ਦਿਲ ਦੇ ਵਿੱਚ ਜਾ ਕੇ। ਆਹ ਦੇਖੋ ਜੀ, ਬਾਹਰਲੇ ਪਾਸੇ ਇੱਥੇ ਤੁਸੀਂ ਹਾਰਟ ਬਣਿਆ ਦੇ ਵਿੱਚ ਪੋਜ਼ ਬਣਾ ਬਣਾ ਕੇ ਤੇ ਤੁਸੀਂ ਫੋਟੋ ਖਿਚਾਓ। ਤੇ ਮੇਰੀ ਵਾਰੀ ਨਹੀਂ ਆ ਰਹੀ ਹਜੇ ਤੱਕ, ਤੇ ਮੈਂ ਵੀ ਸੋਚ ਰਹੀ ਹਾਂ ਕਿ ਪੋਜ਼ ਬਣਾਵਾਂ ਮੈਂ। ਸੋ ਇੱਧਰਲੇ ਪਾਸੇ ਦੇਖੋ, ਪੁਲ ਵੀ ਬਣਿਆ ਤੇ ਤੁਸੀਂ ਇੱਥੇ ਖੜ ਕੇ ਆਪਣੀਆਂ ਸੋਹਣੀਆਂ ਸੋਹਣੀਆਂ ਜੀ ਫੋਟੋ ਬਣਾ ਸਕਦੇ ਹੋ, ਪੋਜ਼ ਬਣਾ ਸਕਦੇ ਹੋ ਇਦਾਂ ਕਰਕੇ। ਤੇ ਇੱਧਰਲੇ ਪਾਸੇ ਚੱਲ ਰਹੇ ਨੇ ਫਾਊਂਟੇਨ, ਦੇਖੋ ਤੁਸੀਂ ਕਿੱਡੇ ਸੋਹਣੇ, ਤੇ ਨਾਲ ਹੀ ਬਣਿਆ ਜੀ ਹਾਰਟ, ਤੇ ਹਾਰਟ ਦੇ ਵਿੱਚ ਦੇਖੋ ਸਾਰੇ ਕਿੱਦਾਂ ਫੋਟੋ ਖਿਚਾ ਰਹੇ ਆ। ਇੱਧਰ ਵੇਖੋ ਜੀ, ਰੰਗ ਬਰਿੰਗੇ ਫਾਊਂਟੇਨ, ਕਦੇ ਮੌਜਾਂ ਮਸਤੀਆਂ, ਬਹੁਤ ਮਜ਼ਾ ਆ ਰਿਹਾ। ਪਹਿਲਾਂ ਮੈਂ ਸੋਚਦੀ ਪਈ ਸੀ ਕਿ ਮੈਂ ਜਾਵਾਂ ਕਿ ਨਾ ਜਾਵਾਂ, ਪਰ ਫਿਰ ਐਂਡ ਆਫ ਦਾ ਡੇ ਚਲੋ ਕਰ ਕਰਾ ਕੇ ਪਹੁੰਚ ਗਏ ਆ। ਮੈਨੂੰ ਕਰ ਕਰਾ ਕੇ ਡਾਇਲੋਗ ਯਾਦ ਆ ਗਿਆ ਪਰਮਜੀਤ ਦਾ। ਪਰਮਜੀਤ ਬਹੁਤ ਮਾਰਦੇ ਹੁੰਦੇ ਕਰ ਕਰਾ ਕੇ, ਤੇ ਮੈਨੂੰ ਵੀ ਹੁਣ ਯਾਦ ਆ ਗਿਆ ਕਿ ਮੈਂ ਵੀ ਕਰ ਕਰਾ ਕੇ ਪਹੁੰਚ ਹੀ ਗਈ ਹਾਂ ਇੱਥੇ। ਸੋ ਫਰੈਂਡ, ਹੁਣ ਮੈਂ ਖੇਡਾਂਗੀ Teddy House play in win game, ਤੇ ਹੰਡਰਡ ਰੁਪੀਸ the and three ball. Let's try ਕਿ ਮੇਰੇ ਕੋਲੋਂ ਉਹਦੇ ਵਿੱਚ ਪੈਂਦੀ ਹੈ ਕਿ ਨਹੀਂ ਪੈਂਦੀ ਹੈ। ਨੋ, ਲੋਸਟ।
ਇੱਧਰ ਵੇਖੀ, ਏਦਾਂ ਕਰਕੇ। ਮਿਲਿਆ ਕੁਛ ਕਿ ਨਹੀਂ? एक और, एक और, एक और, फिर मिलेगा। ਆਊਟ ਅਗੇਨ। ਸੌ ਰੁਪਏ ਦੋ, ਸੌ ਰੁਪਏ ਦੋ ਮੈਡਮ ਜੀ। ਚਲੋ ਜੀ, ਮੈਂ ਤਾਂ ਗਈ ਹਾਂ ਹਾਰ। ਹੁਣ ਕਨਿਸ਼ ਟਰਾਈ ਕਰੇਗਾ ਕਿ ਕਨਿਸ਼ ਜਿੱਤ ਪਾਉਂਦਾ ਕਿ ਨਹੀਂ ਜਿੱਤ ਪਾਉਂਦਾ। ਚੱਲ ਕਨਿਸ਼। ਵੋ ਨਹੀਂ, ਵਨ ਚਾਂਸ ਲੋਸਟ ਹੋ ਗਿਆ ਹੈ ਤੇ ਹੁਣ ਦੂਸਰਾ ਦੇਖਦੇ ਆ। ਲਓ ਜੀ ਕਨਿਸ਼, ਤੂੰ ਤੇ ਬਿਲਕੁਲ ਫੱਟੇ ਚੱਕਣ ਦਿਆ। ਲਓ, ਮੁੰਡੇ ਨੇ ਤੇ ਪੂਰੇ ਫੱਟੇ ਚੱਕ ਦਿੱਤੇ, ਕੁਛ ਨਹੀਂ ਜਿੱਤਿਆ ਜੀ। ਵੈਸੇ ਕੋਸ਼ਿਸ਼ ਤੇ ਬੜੀ ਕੀਤੀ ਪਰ ਦੋ ਸੌ ਰੁਪਈਆ ਉਜਾੜ ਕੇ ਆ ਗਏ ਆਪਾਂ ਹੁਣ। ਤੇ ਹੁਣ ਅੱਗੇ ਵੇਖਦੇ ਆ ਕਿ ਅੱਗੇ ਵੀ ਕੋਈ ਗੇਮ ਹੈਗੀ ਹੈ ਤੇ ਖੇਡਾਂਗੇ ਜ਼ਰੂਰ ਜੀ। ਸੋ ਇੱਧਰ ਸਾਰਾ ਬਣਿਆ ਹੈਗਾ ਬੱਚਿਆਂ ਦੇ ਖੇਡਣ ਵਾਸਤੇ, ਉਧਰ ਟਰੰਪੋਲੀਨ ਜੰਪਿੰਗ ਕਰਨ ਵਾਸਤੇ। ਇੱਧਰ ਸਭ ਨਜ਼ਾਰੇ ਲੈ ਰਹੇ। ਦੇਖੋ ਕਿੱਡਾ ਵਧੀਆ ਨਜ਼ਾਰਾ ਵਾ, ਵਾਓ। ਮੈਂ ਤੇ ਬਹੁਤ ਜ਼ਿਆਦਾ ਇੰਜੋਏ ਕਰਦੀ ਪਈ ਆ ਤੇ ਬੱਚੇ ਵੀ ਨਾਲ ਨਾਲ ਬਹੁਤ ਜ਼ਿਆਦਾ ਇੰਜੋਏ ਕਰਦੇ ਪਏ। ਇਹ ਲੈਂਬਰਗਿਨੀ ਚਲਾਈ ਜਾਂਦੇ ਹੋ, ਸਾਨੂੰ ਵੀ ਝੂਟਾ ਦੇ ਦੋ। ਕਿੱਥੇ ਇਕੱਲੇ ਇਕੱਲੇ ਜਾਈ ਜਾਂਦੇ ਹੋ? ਵੇਖੋ, ਏਦਾਂ ਲੱਗ ਰਿਹਾ ਜਿੱਦਾਂ ਦੀਵੇ ਜਗ ਰਹੇ ਹੋਣ। ਇੱਧਰ ਆ ਗਈ ਜੀ ਲੰਡਨ ਵਾਲੀ ਡਬਲ ਡੈਕਰ ਬੱਸ, ਲੰਡਨ ਵਾਲੀ ਬੱਸ ਦੇਖੋ। ਤੇ ਹੁਣ ਮੈਂ ਕਰਾਂਗੀ ਥੋੜੀ ਜਿਹੀ ਸ਼ਾਪਿੰਗ ਆਪਣੇ ਵਾਸਤੇ ਤੇ ਵੇਖਦੀ ਹਾਂ ਕੁਛ ਸੋਹਣੀ ਜਿਹੀ ਡਰੈਸ ਮਿਲਦੀ ਕਿ ਨਹੀਂ ਮਿਲਦੀ ਮੈਨੂੰ ਸ਼ਾਪਿੰਗ ਲਈ। ਚਲੋ ਆ ਜਾਓ ਜੀ, ਦੇਖਦੇ ਹਾਂ, ਨਾਲੇ ਤੁਹਾਨੂੰ ਵੀ ਦਿਖਾਉਂਦੀ ਹਾਂ ਸ਼ਾਪਿੰਗ ਵਾਲੇ ਪੂਰੇ ਸੋਹਣੇ ਸੋਹਣੀਆਂ ਡਰੈਸਿਸ। ਇੱਧਰ ਲੱਗੀ ਹੈ ਜੀ ਸੇਲ ਸ਼ਾਪਿੰਗ ਦੀ ਤੇ ਵੇਖ ਕੇ ਆਉਂਦੀ ਹਾਂ ਜੇ ਕੋਈ ਕੁੜਤਾ ਸ਼ੁੜਤਾ ਮਿਲ ਜਾਂਦਾ ਤੇ ਲੈ ਲਾਂਗੇ, ਨਹੀਂ ਤੇ ਫਿਰ ਰਹਿਣ ਦਾਂਗੇ। ਬੀਬਾ ਗਰਲਸ ਸ਼ਾਪਿੰਗ ਵਾਲਾ ਤੇ ਭੁਲੇਖਾ ਹੀ ਪਾਇਆ ਸੀ। ਅੰਦਰ ਇੰਨੇ ਮਹਿੰਗੇ ਮਹਿੰਗੇ ਸੂਟ, ਪੰਜ ਪੰਜ ਛੇ ਛੇ ਹਜ਼ਾਰ ਦੇ ਸੂਟ ਲੱਗੇ ਸੀ। ਇੰਨੇ ਮਹਿੰਗੇ ਸੂਟ ਲੈ ਕੇ ਜਾਣਾ ਕਿੱਥੇ ਆਪਾਂ? ਫਰੈਂਡਸ, ਆਹ ਸਾਡਾ ਮੁੰਡਾ ਨਾ, ਇਹਨੂੰ ਟਿਕਾਈ ਕਿਸੇ ਪਾਸੇ ਨਹੀਂ ਹੈਗੀ ਹੈ। ਇੱਧਰ ਆ ਜਰਾ ਸਾਹਮਣੇ। ਇਹ ਇੱਕ ਥੱਲੇ ਘੁੰਮ ਕੇ ਆ ਕੇ ਤੇ ਹੁਣ ਕਹਿੰਦਾ ਉੱਤੇ ਲੈ ਜਾਓ, ਉੱਤੇ ਲੈ ਜਾਓ, ਉੱਤੇ। ਦੱਸੋ ਇਹਨੂੰ ਕਿੱਥੇ ਲੈ ਕੇ ਜਾਈਏ? ਬੋਲ, ਕਿੱਥੇ ਜਾਣਾ ਉੱਪਰ? ਇਹਨੂੰ ਟਿਕਾਈ ਕੋਈ ਨਹੀਂ ਹੈਗੀ। ਜਿਹਨੂੰ ਉੱਪਰ ਇਹਨੇ ਉੱਪਰ ਚਲ ਗਿਆ ਨਾ, ਇਹਨੇ ਉੱਪਰੋਂ ਕਹਿਣਾ ਮੁੜ ਕੇ ਥੱਲੇ ਚੱਲੋ। ਇਹ ਦੇਖ ਨਾ ਤੇ ਕੁਛ ਆਪ ਦੇਖਦਾ ਤੇ ਨਾ ਇਹ ਸਾਨੂੰ ਵੇਖਣ ਦੇਣ ਦਿਆ। ਤੇ ਆਹ ਵੇਖੋ ਜੀ, ਉੱਪਰਲੇ ਪਾਸੇ ਉਹ ਵੀ ਦੇਖੋ ਕਿੰਨਾ ਸੋਹਣਾ ਨਜ਼ਾਰਾ, ਖੂਬਸੂਰਤ। ਜਾਓ, ਦੌੜ ਜੋ, ਦੌੜ ਜੋ, ਦੇਖੋ ਹੁਣ ਲੁੱਟੋ ਕੀ ਲੈਣਾ ਤੁਸੀਂ ਅੰਦਰੋਂ ਜਾ ਕੇ। ਆ ਵੇਖੋ, ਆਹ ਦੁਕਾਨ 'ਚ ਲੈ ਕੇ ਆਇਆ ਸਾਨੂੰ ਆ ਮੁੰਡਾ। ਇਹਨੇ ਪਤਾ ਨਹੀਂ ਕੀ ਲੈਣਾ ਸੀ। ਕੀ ਲੈਣਾ ਤੂੰ ਇੱਥੋਂ? ਦੱਸ, ਦੱਸ, ਦੱਸ ਕੀ ਲੈਣਾ? ਐਨਕਾਂ ਲੈਣੀਆਂ? ਇੱਧਰ ਐਨਕਾਂ ਲੱਗੀਆਂ, ਗੁਗਲਾਂ ਲੈ ਲੈ। ਚੱਲ ਫਿਰ ਮੈਂ ਲਾ ਕੇ ਦੇਖਦੀ ਗੁਗਲਾਂ ਇੱਕ ਦੀਆਂ। ਮੈਨੂੰ ਗੂਗਲਾਂ ਦਾ ਬਹੁਤ ਸ਼ੌਂਕ ਹੈ ਗਾਇਸ, ਤੇ ਮੈਂ ਗੂਗਲ ਲਾ ਕੇ ਦੱਸਦੀ ਤੁਹਾਨੂੰ, ਦੱਸੋ ਕਿੱਦਾਂ ਦੀ ਲੱਗਦੀ। ਓ ਮਾਈ ਗੋਡ, ਇੱਦਾਂ ਲੱਗਣ ਜਿੱਦਾਂ ਮੈਂ ਅੰਨ੍ਹੀ ਹੋ ਗਈ।
ਕਨਿਸ਼, ਤੂੰ ਵੀ ਲਾ ਕੇ ਦੱਸ। ਕਨਿਸ਼, ਨਵਾਂ ਨਵਾਂ ਅੱਖਾਂ ਦਾ ਆਪਰੇਸ਼ਨ ਕਰਾਇਆ ਤੇ ਡਾਕਟਰ ਨੇ ਮੈਨੂੰ ਧੁੱਪ 'ਚ ਜਾਣੋਂ ਬਾਹਰ ਮਨਾ ਕੀਤਾ ਹੈਗਾ, ਤੇ ਤਾਂ ਕਰਕੇ ਮੈਂ ਲਾਈਆਂ ਇਹ ਸਾਰੀਆਂ ਵਾਲੀਆਂ ਐਨਕਾਂ। सो फ्रेंड्स, बच्चों की माँ कह रही है कि पतली गली से निकल चलो, नहीं तो मेरा खर्चा हो जाएगा यहाँ पे। तो हम निकल रहे हैं पतली गली से। देखो, ये पतली गली ही बनी है और पतली गली से ही हम निकल रहे हैं। बच्चों की ओर हमने देखा तक नहीं। <laughs> तो फटाफट निकलो, फॉलो मी गाइस, आ जाओ, निकलो बाहर बह बह के। गाइस, आ वाला मुंडा ध्यान से देखो इसको, <laughs> इसको ध्यान से देखो, देखो इसको, ये हमेशा खींचता ही रहता है, खींचता ही रहता है। ये ना एंजॉय नहीं कर पा रहा है। ये बाहर आके इतनी अच्छी अच्छी दुकानें हैं, लेकिन ये एंजॉय नहीं कर पा रहा है। देखो इसको ध्यान से, मैं इसका क्या करूं, कहाँ ले जाऊं इसको मैं, बोलो कहाँ से ले जाऊं। ਵੇਖੋ, ਜਦੋਂ ਆਪਾਂ ਆਏ ਸੀਗੇ ਉਦੋਂ ਲੋਕਾਂ ਦੀ ਭੀੜ ਬਹੁਤ ਘੱਟ ਸੀਗੀ ਤੇ ਹੁਣ ਦਿਨੋਂ ਦਿਨ ਭੀੜ ਹੁੰਦੀ ਜਾ ਰਹੀ ਹੈ। ਦਿਨੋਂ ਦਿਨ ਨਹੀਂ, ਮਤਲਬ ਰਾਤੋਂ ਰਾਤ ਭੀੜ ਹੁੰਦੀ ਜਾ ਰਹੀ ਹੈ ਤੇ ਲੋਕੀ ਜਿਹੜੇ ਇਸ ਚੀਜ਼ ਨੂੰ ਖਾਣ ਪੀਣ ਲਈ ਜਾਂ ਬੱਚਿਆਂ ਦੇ ਨਾਲ ਫੁੱਲ ਇੰਜੋਏ ਹੋ ਰਿਹਾ ਇੱਥੇ। ਦੇਖੋ ਜੀ, ਕਿੱਦਾਂ ਸਭ ਆਪਣੇ ਬਚਪਨ ਨੂੰ ਯਾਦ ਕਰ ਰਹੇ, ਕਿੱਦਾਂ ਖੇਡ ਰਹੇ, ਵੱਡੇ ਬੁੱਢੇ ਸਭ ਇੰਜੋਏ ਕਰਦੇ ਪਏ। ਮੇਰੀ ਇੰਜੋਏ ਤੇ ਟਿਕ ਗਈ ਹੁਣ, ਅੱਗੇ ਬਿਊਟੀਫੁਲ ਤੇ ਸੀਗੀ ਤੇ ਹੁਣ ਇੰਜੋਏ ਤੇ ਟਿਕ ਗਈ ਮੇਰੀ। ਤੇ ਇੱਧਰ ਹੈਗੇ ਆ ਜੀ ਸਾਰੇ, ਦੇਖ ਸਕਦੇ ਹੋ ਤੁਸੀਂ ਇਹ ਸਾਗਰ ਰਤਨਾ ਰੈਸਟੋਰੈਂਟ, ਬਾਰ, K F C। ਤਾਂ ਇੱਧਰ ਆ ਖੇਡਣ ਦੇ ਆ ਜੀ। ਕਰਨਜੀਤ, ਕੀ ਗੇਮ ਦਾ ਨਾਂ ਹੁੰਦਾ ਸੀ ਇਹਦਾ? ਰਿੰਗਾ ਰਿੰਗਾ ਰੋਜ਼ਿਸ। ਇਹ ਸਾਰੇ ਰਿੰਗਾ ਰਿੰਗਾ ਰੋਜ਼ਿਸ ਖੇਡਣ ਦੇ। ਸੋ ਇੱਧਰਲੇ ਪਾਸੇ ਇਕੱਲਾ ਬੈਠਾ ਤੇ ਮੈਂ ਸੋਚਿਆ ਕਿ ਮੈਂ ਇਹਨੂੰ ਕੰਪਨੀ ਦੇਣੀ ਆ, ਮੈਂ ਬੈਠਦੀ ਆ ਹੁਣ ਇਹਦੇ ਨਾਲ, ਨਾਲ ਖਿਚਾਉਣੀ ਆ ਫੋਟੋ। ਲਵ, ਦੇਖੋ ਕਿੰਨਾ ਸੋਹਣਾ ਫੁੱਲਾਂ ਦੇ ਨਾਲ ਸਜਾਇਆ ਇਹਨਾਂ ਨੇ। ਤੇ ਆਸੇ-ਪਾਸੇ ਫੇਰ ਸਾਰੇ ਵੀਡੀਓ ਬਣਾ ਰਹੇ ਨੇ ਤੇ ਕੋਈ ਆਪਣੇ ਆਪਣੇ ਇੰਸਟਾਗ੍ਰਾਮ ਲਈ ਜਾਂ ਫੇਸਬੁੱਕ ਲਈ ਮੌਜਾਂ ਕਰ ਰਹੇ ਨੇ। ਸੋ ਗਾਇਸ, ਹੁਣ ਅਸੀਂ ਖਾਵਾਂਗੇ K F C। K F C ਨਹੀਂ, ਜਾਣੀ ਕਿ K F C ਦੇ ਅੰਦਰ ਜਾ ਕੇ ਚਿਕਨ ਔਰ ਹੋਰ ਦੇਖਦੇ ਹਾਂ ਕਿਹੜੀ ਕਿਹੜੀ ਵੈਰਾਈਟੀ ਇੱਥੇ ਮਿਲਦੀ ਹੈ। So let's come with me. So ਆ ਜੇ ਇੰਡੀਆ ਦਾ K F C, ਦੇਖੋ ਕਿੱਦਾਂ ਰਸ਼ ਪਿਆ ਹੋਇਆ ਇੱਥੇ ਸਾਰਾ। ਆ ਮੁੰਡਾ ਸਾਡਾ ਵੀ ਲੱਗਾ ਲਾਈਨ 'ਚ। ਕੀ ਖਾਣਾ ਤੂੰ? ਕੀ ਖਾਣਾ ਹੈ? Chicken and fries. So let's try chicken leg piece. So big bite.
ਟੇਸਟੀ ਹੁੰਦਾ, ਬਟ ਮਿਰਚ ਬਹੁਤ ਜ਼ਿਆਦਾ ਪਾਈ ਹੁੰਦੀ ਇਹਨਾਂ ਨੇ। ਸੋ ਫਰੈਂਡ, ਆ ਸੀਗਾ ਈਸਟਵੁੱਡ ਦਾ ਇੱਕ ਇੰਟਰਸਟਿੰਗ ਜਿਹਾ ਟੂਰ, ਜਿਹਦੇ ਵਿੱਚ ਮੈਂ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਮੇਰੇ ਨਾਲ ਨਾਲ ਮੇਰੇ ਭਾਣਜੇ ਤੇ ਭਾਣਜੀ ਨੇ ਵੀ ਬਹੁਤ ਇੰਜੋਏ ਕੀਤਾ ਤੇ ਮੈਨੂੰ ਬਹੁਤ ਮਜ਼ਾ ਆਇਆ। ਮੈਂ ਡਾਇਰੈਕਟ ਹੀ ਜਹਾਜ਼ ਵਾਲੇ ਜਹਾਜ਼ ਵਾਲੇ ਰੈਸਟੋਰੈਂਟ ਤੇ ਖਾਣ ਪੀਣ ਤੋਂ ਬਾਅਦ ਇੱਥੇ ਅੱਜ ਸਭ ਕੁਝ ਖਾਧਾ, ਬਹੁਤ ਹੀ ਮਜ਼ਾ ਆਇਆ ਮੈਨੂੰ। ਤੇ ਚਲੋ ਜੀ, ਤਦ ਤੱਕ ਕੇ ਲਈ ਜੇ ਤੁਸੀਂ ਮੇਰੇ ਚੈਨਲ ਨੂੰ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਫਟਾਫਟ ਕਰ ਲਓ। ਤੇ ਚਲੋ ਜੀ, ਮਿਲਦੇ ਹਾਂ ਹੁਣ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਬਾਏ ਬਾਏ।